ਹਾਂਜੀ ਪ੍ਰਧਾਨ ਜੀ, ਇੱਥੇ ਖੜੇ ਹੋ, ਗੱਡੀਆਂ ਰੋਕ ਰਹੇ ਹੋ ਕੂੜੇ ਵਾਲੀ, ਕੀ ਕੀ ਦਿੱਕਤ ਹੋ ਗਈ?
ਗੱਡੀਆਂ ਨਾ ਪਹਿਲਾਂ ਇੱਥੇ ਜਦੋਂ ਗੱਡੀਆਂ ਆਉਂਦੀਆਂ ਸੀ ਉਦੋਂ ਬੰਦ ਕਰਾ ਦਿੱਤੀਆਂ ਗਈਆਂ, ਕਿਉਂਕਿ ਇੱਥੇ ਬੱਚਾ ਥੱਲੇ ਆ ਗਿਆ ਸੀ। ਉਸ ਤੋਂ ਬਾਅਦ ਗੱਡੀਆਂ ਆਉਣੀਆਂ ਬੰਦ ਹੋ ਗਈਆਂ। ਇਹਨਾਂ ਨੇ ਫਿਰ ਕਿਹਾ ਕਿ ਇੱਕ ਦੋ ਗੱਡੀਆਂ ਸਾਡੀਆਂ, ਸਿਰਫ ਦੋ ਗੱਡੀਆਂ ਜੀ ਕਹਿ ਨਹੀਂ ਲੱਗਿਆ ਕਰਨੀਆਂ ਬੰਦ ਗੱਡੀਆਂ। ਲੇਕਿਨ ਦੋ ਦੀ ਬਜਾਏ ਅੱਜ ਮੇਰੇ ਖਿਆਲ ਨਾਲ ਵੀਹ ਪੱਚੀ ਗੱਡੀਆਂ ਹੋਣੀਆਂ। ਜਦੋਂ ਵੀ ਇੱਥੋਂ ਲੰਘਦੀਆਂ ਨੇ, ਸਾਡੇ ਪੁਲੀ ਦੀ ਹਾਲਤ ਖਸਤਾ ਵਾ, ਉਹ ਵੀ ਟੁੱਟਣ ਵਾਲੀ, ਪਤਾ ਨਹੀਂ ਕਦੋਂ ਟੁੱਟ ਜਾਣੀ ਹੈ। ਉਹ ਰੋਡ ਛੋਟਾ ਹੋਣ ਕਰਕੇ ਜਾਮ ਬਹੁਤ ਸਮੱਸਿਆ ਜਾਮ ਦੀ ਆ। ਸਕੂਲ ਦੇ ਬੱਚੇ ਛੋਟੇ ਛੋਟੇ ਨੂੰ ਕਹਿ ਕੇ ਥੱਕ ਗਏ ਆ, ਭਾਈ ਨਵੀਆਂ ਪੁਲੀਆਂ ਉੱਧਰ ਬਣਵਾ ਦਿੱਤੀਆਂ ਗਈਆਂ ਤੁਹਾਡੇ ਲਈ, ਤੁਸੀਂ ਉੱਧਰੋਂ ਯੂਜ਼ ਕਰ ਲਓ। ਲੇਕਿਨ ਪ੍ਰਸ਼ਾਸਨ ਦੇ ਕੋਈ ਸੁਣਨ ਦੇ ਵਿੱਚ ਨਹੀਂ ਆ ਰਿਹਾ।
ਪਰ ਜਿਹੜਾ ਮੇਨ ਜਿਹੜਾ ਮੇਨ ਰਸਤਾ ਮੇਨ ਰਸਤਾ ਤਾਂ ਇਹੀ ਪੈਂਦਾ ਵਾ।
ਜਿਹਨਾਂ ਨੂੰ ਮੇਨ ਰਸਤਾ ਤਾਜਪੁਰ ਰੋਡ ਤੋਂ ਜੇਲ੍ਹ ਦੇ ਸਾਹਮਣੇ ਨਵੀਂ ਪੁਲੀ ਬਣਾ ਦਿੱਤੀ ਗਈ ਹੈ ਜੀ। ਉਹ ਸਪੈਸ਼ਲੀ ਡੰਪ ਵਾਸਤੇ ਬਣਾਈ ਆ ਕਿ ਕੂੜੇ ਦੀ ਗੱਡੀ ਜਿਹੜੀ ਵੀ ਆ ਬਾਹਰੋਂ ਬਾਹਰ ਹੋ ਜਾਏਗੀ। ਇਹਨਾਂ ਨੇ ਸੁਣ ਗਵਰਨਮੈਂਟ ਸੁਣਦੀ ਨਹੀਂ ਇਹਨਾਂ ਦੀ।
ਕਹਿੰਦੇ ਕੀ ਵਜ੍ਹਾ ਹੋ ਸਕਦੀ ਹੈ? ਇਹ ਸ਼ਾਰਟਕਟ ਪੈਂਦਾ ਜਾਂ ਕੀ ਚੱਕਰ ਆ?
ਸ਼ੋਰਗੜ੍ਹ ਤੇਲ ਵੇਚਣ ਦੀ ਵਜ੍ਹਾ ਹੀ ਪੰਜਾਬੀ 'ਚ ਹੋਰ ਤਾਂ ਕੁਝ ਵੀ ਨਹੀਂ। ਡਰਾਈਵਰ ਨੂੰ ਤੇਲ ਵੇਚ ਬਚੂਗਾ ਤੇ ਵੇਚੂਗਾ ਹੀ।
ਤੁਸੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਜਾਂ ਐਮਐਲਏ ਸਾਹਿਬ ਨਾਲ ਕਦੀ ਗੱਲ ਕੀਤੀ?
ਭਾਜੀ ਅਸੀਂ ਐਪਲੀਕੇਸ਼ਨ ਲਿਖੀ ਹੋਈ ਹੈ ਜੀ ਉਹਨਾਂ ਨੂੰ, ਪਹਿਲਾਂ ਫੋਨ ਤੇ ਕੰਪਲੇਂਟਾਂ ਦਿੱਤੀਆਂ ਵਾ, ਫੋਨ ਤੇ ਕੰਪਲੇਂਟਾਂ ਦਿੱਤੀਆਂ ਹੋਈਆਂ ਇਹਨਾਂ ਨੂੰ ਕਿ ਸਾਡੀਆਂ ਜਾਲੀਆਂ ਸਾਫ਼ ਕਰ ਲਓ। ਜਿਹੜਾ ਲੰਬਰਦਾਰ ਜਾਲੀ ਸਾਫ਼ ਕਰਨ ਵਾਲਾ ਵਾ, ਉਹ ਅੱਗੋਂ ਸਾਨੂੰ ਕਹਿ ਦਿੰਦਾ ਕਿ ਮੇਰੇ ਵੱਸ ਦੀ ਗੱਲ ਨਹੀਂ, ਕਿ ਜਾਲੀ 'ਚ ਪਾਣੀ ਖੜਾ। ਜੇ ਉਹਦੇ ਵੱਸ ਦੀ ਗੱਲ ਨਹੀਂ, ਫਿਰ ਨੌਕਰੀ ਕਿਸ ਵਿਸ਼ੇ ਨਾਲ ਦਿੱਤੀ ਜਾਂਦੀ ਉਹਨਾਂ ਨੂੰ?
ਜਿਹੜਾ ਕੂੜੇ ਦਾ ਡੰਪ ਇੱਧਰਲੇ ਪਾਸੇ ਹੈਗਾ, ਉੱਥੇ ਕਈ ਤਰ੍ਹਾਂ ਦੀਆਂ ਵਾਰਦਾਤਾਂ ਵੀ ਹੁੰਦੀਆਂ ਵਾ, ਲਾਸ਼ਾਂ ਵੀ ਉੱਥੋਂ ਮਿਲਦੀਆਂ ਵਾ, ਪਰ ਸਰਕਾਰ ਇਸ ਚੀਜ਼ ਨੂੰ ਕਿਵੇਂ ਦੇਖਦੀ ਹੈ?
ਭਾਜੀ ਇਹ ਤਾਂ ਕਾਰਪੋਰੇਸ਼ਨ ਨੂੰ ਚਾਹੀਦਾ ਕਿ ਜੇ ਉਹਨਾਂ ਨੇ ਕੂੜੇ ਦਾ ਡੰਪ ਬਣਾਇਆ, ਉੱਥੇ ਆਪਣੇ ਬੇਸ ਤੇ ਸਿਕਿਉਰਿਟੀ ਗਾਰਡ ਲਾਵੇ ਕਿ ਕੂੜੇ ਦਾ ਕੋਈ ਟਾਈਮ ਲਿਮਿਟ ਹੈ ਨਾ। ਮੰਨ ਲਓ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦਾ, ਉਸ ਤੋਂ ਬਾਅਦ ਬਾਕੀ ਬੰਦੇ ਕਿੱਥੇ ਜਾਂਦੇ ਆ? ਉਸ ਤੋਂ ਬਾਅਦ ਜਿਹੜੇ ਨੇ ਰੇਹੜੇ ਵਾਲੇ ਆਉਂਦੇ, ਉਹ ਸਭ ਕੁਝ ਲੱਦ ਕੇ ਲਿਆਉਂਦੇ ਨੇ।
ਜਿਹੜੇ ਕਈ ਵਾਰ ਟਿੱਪਰਾਂ ਦੇ ਥੱਲੇ ਜਾਂ ਜਿਹੜੀ ਗੱਡੀਆਂ ਚੱਲਦੀਆਂ ਕੂੜੇ ਵਾਲੀਆਂ, ਇਹਨਾਂ ਥੱਲੇ ਵੀ ਬੰਦੇ ਆ ਜਾਂਦੇ ਆ, ਉਹਨਾਂ ਵੱਲ ਸਰਕਾਰ ਧਿਆਨ ਕਿਉਂ ਨਹੀਂ ਦੇ ਰਹੀ?
ਭਾਈ ਉਹ ਜਦੋਂ ਬੰਦਾ ਆਇਆ ਸੀ, ਉਹ ਇਸੇ ਕਰਕੇ ਟਿੱਪਰ ਬੰਦ ਹੋਏ ਸੀ। ਇਹ ਹੁਣ ਵੀ ਕਾਰਪੋਰੇਸ਼ਨ ਵਿੱਚੋਂ ਦੀ ਕੋਈ ਬੰਦਾ ਆਊਗਾ ਤਾਂ ਬੰਦ ਹੋਣੇ ਨੇ, ਉੱਦਾਂ ਬੰਦ ਨਹੀਂ ਹੋਣੇ। ਲੇਕਿਨ ਉਸ ਤੋਂ ਪਹਿਲਾਂ ਕਿ ਇੱਦਾਂ ਦੀ ਕੋਈ ਗੱਲ ਹੋਵੇ, ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਅੱਜ ਫਿਲਹਾਲ ਕਾਰਪੋਰੇਸ਼ਨ ਦੀਆਂ ਗੱਡੀਆਂ ਰੋਕ ਰਹੇ ਹਾਂ। ਅਗਰ ਜੇ ਕਾਰਪੋਰੇਸ਼ਨ ਨੇ ਸਾਡੀ ਨਾ ਸੁਣੀ, ਕੱਲ੍ਹ ਨੂੰ ਅਸੀਂ ਰੋਡ ਜਾਮ ਕਰਾਂਗੇ, ਕੱਲ੍ਹ ਨੂੰ ਤਾਜਪੁਰ ਰੋਡ ਜਾਮ ਕਰਾਂਗੇ। ਉਸ ਤੋਂ
ਹਾਂਜੀ ਮਲਹੋਤਰਾ ਜੀ, ਕੀ ਕਿਵੇਂ ਦੇਖਦੇ ਹੋ ਜਿਹੜੀਆਂ ਗੱਡੀਆਂ ਇਹ ਰੋਕੀਆਂ ਜਾ ਰਹੀਆਂ ਇਹਨਾਂ ਨੂੰ?
ਇਹ ਤੁਹਾਨੂੰ ਪਤਾ ਹੀ ਹੈ ਜੀ, ਪਿੱਛੇ ਵੀ ਇਹਨਾਂ ਗੱਡੀਆਂ ਵਾਸਤੇ ਸਾਰੇ ਮੁਹੱਲੇ ਨੇ ਸੰਘਰਸ਼ ਕੀਤਾ ਸੀ, ਸਾਰੇ ਇਲਾਕੇ ਨੇ, ਤੇ ਗੱਡੀਆਂ ਜਾਣੀਆਂ ਬੰਦ ਹੋਈਆਂ ਸੀਗੀਆਂ। ਇਹ ਹੁਣ ਫਿਰ ਦੁਬਾਰਾ ਇਹਨਾਂ ਨੇ ਸ਼ੁਰੂ ਕੀਤੀਆਂ ਹੋਈਆਂ ਜਦੋਂ ਦੇ ਲੋਕਡਾਊਨ ਤੋਂ ਬਾਅਦ। ਇੱਧਰੋਂ ਪੁਲ ਵਾਲੇ ਪਾਸੋਂ ਇਹਨਾਂ ਨੇ, ਹਾਲਾਂਕਿ ਜਿਹੜਾ ਇਹ ਪੁਲ ਇਹਨੂੰ ਅਨਸੇਫ ਘੋਸ਼ਿਤ ਕੀਤਾ ਹੋਇਆ ਕਾਰਪੋਰੇਸ਼ਨ ਵੱਲੋਂ ਹੈਵੀ ਗੱਡੀਆਂ ਵਾਸਤੇ, ਲੇਕਿਨ ਉਹਦੇ ਬਾਵਜੂਦ ਵੀ ਤੁਸੀਂ ਇਸ ਪੁਲ ਦਾ ਜਾ ਕੇ ਹਾਲ ਦੇਖ ਲਓ ਕੀ ਹੋ ਗਿਆ। ਸਿਰਫ ਇਹਨਾਂ ਗੱਡੀਆਂ ਦੀ ਵਜ੍ਹਾ ਕਰਕੇ। ਹੈਵੀ ਗੱਡੀਆਂ ਨੇ ਇਸ ਪੁਲ ਤੋਂ ਮਨਾ ਕੀਤਾ ਸੀ, ਬਿਲਕੁਲ ਕਾਰਪੋਰੇਸ਼ਨ ਨਾਲੋਂ ਮਨਾ ਕੀਤਾ ਹੋਇਆ, ਲੇਕਿਨ ਉਹਦੇ ਬਾਵਜੂਦ ਵੀ ਇਹ ਲੋਕ ਧੱਕੇਸ਼ਾਹੀ ਕਰਦੇ ਆ। ਇਹ ਆਪਣੀ ਧੱਕੇਸ਼ਾਹੀ ਜਾਂਦੀ ਐਪਲੀਕੇਸ਼ਨਾਂ ਵੀ ਦਿੱਤੀਆਂ, ਸਾਰਿਆਂ ਉਹਨਾਂ ਨੂੰ ਦੱਸਿਆ ਵੀ ਹੈਗਾ ਸਾਰਾ, ਲੇਕਿਨ ਜਿਹੜੇ ਇਹ ਗੱਡੀਆਂ ਵਾਲੇ ਹੈਗੇ ਆ, ਇਹ ਗੱਡੀਆਂ ਵਾਲੇ ਸ਼ੋਰਟ ਰਸਤੇ ਵਾਸਤੇ ਤੇਲ ਬਚਾਉਣ ਦੀ ਖਾਤਰ ਇਹ ਸਾਰੇ ਇਸ ਕੰਮ ਨੂੰ ਲੱਗੇ ਹੋਏ ਆ। ਇਹਦੇ ਨਾਲ ਇੱਧਰ ਤੁਹਾਨੂੰ ਪਤਾ ਰਸਤਾ ਬਹੁਤ ਛੋਟਾ ਵੀ ਹੈਗਾ ਔਰ ਇਹ ਦੁਕਾਨਦਾਰ ਵੀ ਜਿਹੜੇ ਹੈਗੇ ਆ ਬਿਲਕੁਲ ਆਉਣ ਜਾਣ ਵਾਲਿਆਂ ਨੂੰ, ਬੱਚੇ ਸਕੂਲ ਤੋਂ ਛੁੱਟੀ ਹੁੰਦੀ ਜਦੋਂ, ਉਦੋਂ ਵੈਸੇ ਬਹੁਤ ਤੁਹਾਨੂੰ ਪਤਾ ਹੀ ਹੈ ਟਿੱਪਰ ਕਿੰਨੇ ਐਕਸੀਡੈਂਟ ਹੋ ਰਹੇ ਨੇ। ਤੇ ਅਸੀਂ ਇਹਨਾਂ ਨੂੰ
ਤੁਹਾਡਾ ਤੁਹਾਡਾ ਕਹਿਣਾ ਕਾਰਪੋਰੇਸ਼ਨ ਨੇ ਮਨਾ ਕੀਤਾ ਜਿਹੜੀ ਪੁਲੀਆਂ ਖਸਤਾ ਹੋ ਚੁੱਕੀਆਂ, ਤੇ ਗੱਡੀਆਂ ਸਾਰੀਆਂ ਕਾਰਪੋਰੇਸ਼ਨ ਦੀਆਂ ਜਾ ਰਹੀਆਂ ਇੱਧਰੋਂ।
ਸਰ ਗੱਲ ਇਹ ਹੈ ਜੇ ਕਾਰ ਕਾਰਪੋਰੇਸ਼ਨ ਵਾਲੇ ਇਹ ਗੱਲ ਕਹਿੰਦੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਰੂਟ ਇਹ ਹੈਗਾ, ਲੇਕਿਨ ਉਹ ਜਿਹੜੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਸਾਰਾ ਚੈੱਕ ਕਰੋ ਵੀ ਰੂਟ ਕੀ ਆ। ਦੋ ਤਿੰਨ ਵਾਰੀ ਕਿਹਾ। ਹੁਣ ਕਾਰਪੋਰੇਸ਼ਨ ਨੂੰ ਅਸੀਂ ਸ਼ਿਕਾਇਤ ਦੇ ਸਕਦੇ ਆ ਸਾਰਾ ਕੁਝ, ਲੇਕਿਨ ਕਾਰਵਾਈ ਕਾਰਪੋਰੇਸ਼ਨ ਨਹੀਂ ਕਰਨੀ ਹੈ। ਤੇ ਅਸੀਂ
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਡਰਾਈਵਰ ਆ ਉਹਨਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ।
ਅਣਗਹਿਲੀ ਕੀਤੀ ਜਾਂਦੀ ਹੈ ਔਰ ਉਹਦਾ ਨਤੀਜਾ ਇਹ ਹੈ ਵੀ ਤੁਸੀਂ ਚੱਲ ਕੇ ਦੇਖ ਸਕਦੇ ਹੋ ਵੀ ਕੀ ਹਾਲਾਤ ਹੈ ਲੋਕਾਂ ਦੇ, ਮੱਖੀ ਦਾ ਇੰਨਾ ਬੁਰਾ ਹਾਲ ਹੈ ਬਿਮਾਰੀਆਂ ਵਾਸਤੇ। ਕਿੰਨੀ ਕੁ ਅਸੀਂ ਕੋਸ਼ਿਸ਼ ਕਰ ਲਾਂਗੇ? ਜੇ ਕੰਮ ਨਹੀਂ ਬੰਦ ਕਰਨਗੇ, ਅਸੀਂ ਬਿਲਕੁਲ ਰਸਤੇ ਵੀ ਬੰਦ ਕਰਾਂਗੇ। ਇਹਨਾਂ ਦੇ ਕੰਨ ਤੇ ਜਿਹੜੀ ਜੂੰ ਕਾਰਪੋਰੇਸ਼ਨ ਤੇ ਨਹੀਂ ਸਰਕ ਰਹੀ। ਅਸੀਂ ਸਰਕਾਰ ਨੂੰ ਵੀ ਕਹਿ ਚੁੱਕੇ ਹਾਂ, ਮੌਜੂਦਾ ਨੂੰ, ਇਹ ਦੋਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੇ ਇਹ ਸਾਡਾ ਇਹ ਕੰਮ ਨਹੀਂ ਕਰਨਗੇ, ਅਸੀਂ ਸਾਰੇ ਮੁਹੱਲੇ ਸਮੇਤ ਸਾਰੇ ਇਲਾਕੇ ਸਮੇਤ ਉੱਥੇ ਬੈਠਾਂਗੇ, ਜਾਮ ਲਾਵਾਂਗੇ। ਫਿਰ ਉਸ ਤੋਂ ਬਾਅਦ ਜੇ ਸੁਣਵਾਈ ਹੋਣੀ ਹੈ ਤੇ ਫਿਰ ਜਾਮ ਹੀ ਲੱਗੂਗਾ, ਹੋਰ ਤਾਂ ਕੁਝ ਨਹੀਂ ਹੈ। ਸਾਡੇ ਕੋਲ ਇਹੀ ਹੈ ਲੋਕਤੰਤਰ ਦੇ ਵਿੱਚ ਅਸੀਂ ਧਰਨਾ ਲਾ ਸਕਦੇ ਹਾਂ। ਅਸੀਂ ਧਰਨੇ ਵੀ ਲਾਵਾਂਗੇ, ਉਸ ਦਾ ਸਰਕਾਰ ਨੂੰ ਵੀ ਸੁਣਾਵਾਂਗੇ।
ਹਾਂਜੀ ਅਮਰੀਕ ਜੀ, ਇੱਕ ਜਿਹੜੇ ਪਰਸੋਂ ਤੇ ਟਿੱਬਾ ਰੋਡ ਤੇ ਮੁਹੱਲਾ ਵਾਲੇ ਵੱਲੋਂ ਗੱਡੀਆਂ ਰੋਕੀਆਂ ਗਈਆਂ ਸੀਗੀਆਂ, ਉਹਨਾਂ ਦੀ ਮੰਗ ਸੀ ਗੱਡੀਆਂ ਉੱਧਰੋਂ ਨਹੀਂ ਕਿਤੇ ਹੋਰ ਕੱਢੀਆਂ ਜਾਣ, ਉਹਦੇ ਬਾਰੇ ਕੀ ਦੇਖਦੇ ਹੋ ਜੀ?
ਰਸਤਾ ਥੋੜ੍ਹਾ ਭੀੜਾ ਹੋਣ ਕਰਕੇ ਮੁਹੱਲਾ ਨਿਵਾਸੀਆਂ ਵੱਲੋਂ ਦੱਸਿਆ ਗਿਆ ਕਿ ਇੱਥੇ ਤਿੰਨ ਸਕੂਲ ਨੇ, ਛੋਟੇ ਛੋਟੇ ਬੱਚੇ ਪੜ੍ਹਦੇ ਹਨ, ਵੀ ਉਹਨਾਂ ਨੂੰ ਖਤਰਾ ਹੈ ਵੀ ਟ੍ਰੈਫਿਕ ਜ਼ਿਆਦਾ ਹੁੰਦੀ ਹੈ, ਇਸ ਕਰਕੇ ਉਹਨਾਂ ਨੇ ਜਾਮ ਲਗਾਇਆ ਗਿਆ ਸੀਗਾ। ਹੁਣ ਅਸੀਂ ਇੱਕ ਰਸਤਾ ਹੋਰ ਹੈ, ਉੱਥੇ ਕੂੜਾ ਥੋੜ੍ਹਾ ਬਹੁਤਾ ਸੀ ਜਿਹੜਾ ਪਿਆ ਸੀ, ਉਹਨੂੰ ਚੁੱਕ ਕੇ ਇੱਕ ਨਵਾਂ ਰਸਤਾ ਅੱਜ ਚਾਲੂ ਕਰ ਦੇਵਾਂਗੇ। ਕੱਲ੍ਹ ਤੋਂ ਗੱਡੀਆਂ ਇਸ ਰਸਤੇ ਆਇਆ ਕਰਨਗੀਆਂ।
ਬਸ ਠੀਕ ਹੈ।
ਹਾਂਜੀ।
ਪ੍ਰਧਾਨ ਜੀ, ਅੱਜ ਇੱਧਰ ਧਰਨਾ ਲਾਇਆ, ਤੁਸੀਂ ਇੱਥੇ ਮੌਜੂਦ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲੀ ਗੱਲ ਤਾਂ ਕੋਈ ਧਰਨਾ ਨਹੀਂ ਹੈਗਾ, ਇਹ ਭਾਈਬੰਦੀ ਹੈ ਸਾਰਿਆਂ ਦੀ ਤੇ ਮਾਰਕੀਟ ਦੇ ਬੰਦੇ ਆਪਾਂ ਸਾਰੇ ਮਾਰਕੀਟ ਵਾਲੇ ਆ।
ਅੱਛਾ ਜੀ,
ਸਾਡੀ ਇਹ ਸਮੱਸਿਆ, ਸਾਡੀ ਇਹ ਪ੍ਰੋਬਲਮ ਹੈ ਵੀ ਮਤਲਬ ਗੱਡੀਆਂ ਜਿਹੜੀਆਂ ਨੇ ਬੰਦ ਗੱਡੀਆਂ ਉਹ ਇੱਧਰ ਨੂੰ ਜਾਂਦੀਆਂ ਨੇ ਸਿਰਫ, ਇਹ ਇਹ ਸਿਰਫ ਠੇਕੇਦਾਰ ਦੀ ਗੱਡੀਆਂ ਨੇ। ਕਾਰਪੋਰੇਸ਼ਨ ਦੀ ਗੱਡੀਆਂ ਸਿੱਧੀਆਂ ਜਾ ਰਹੀਆਂ, ਇਹਨਾਂ ਵਾਸਤੇ ਸਪੈਸ਼ਲ ਪੁਲੀ ਬਣੀ ਹੋਈ ਹੈ, ਜੇਲ੍ਹ ਦੇ ਸਾਹਮਣੇ ਪੁਲੀ ਬਣੀ ਹੈ, ਉਹ ਸਿ- ਸਿੱਧੀ ਡੰਪ ਨੂੰ ਜਾਂਦੀ ਹੈ। ਉਹ ਉਸ ਪੁਲੀ ਨੂੰ ਕਾਰਪੋਰੇਸ਼ਨ ਦੀਆਂ ਗੱਡੀਆਂ ਜਾ ਰਹੀਆਂ ਖੋਲੀਆਂ ਤੇ ਸਿਰਫ ਡੰਪ ਵਾਲੀਆਂ ਜਿਹੜੀ ਠੇਕੇਦਾਰ ਦੀਆਂ ਗੱਡੀਆਂ ਇਹ ਇੱਧਰਲੇ ਪਾਸੇ ਮੋੜਦੇ ਜਾਣਗੇ। ਹੈਵੀ ਗੱਡੀਆਂ ਨੇ ਇਹ, ਸਾਡੀ ਪੁਲੀ ਛੋਟੀ ਹੈ, ਸਾਨੂੰ ਮਾਰਕੀਟ ਦੀ ਸਮੱਸਿਆ ਦੀ ਜਾਮ ਲੱਗਦਾ, ਦੋ ਤਿੰਨ ਸਕੂਲ ਪੈਂਦੇ ਨੇ ਉੱਪਰ ਮਾਰਕੀਟ ਦੇ, ਤੇ ਸਾਨੂੰ ਬੱਚਿਆਂ ਨੂੰ ਔਖੀ ਹੈ ਉੱਥੇ, ਮਾਰਕੀਟ ਵਾਲਿਆਂ ਨੂੰ ਔਖੀ ਹੈ। ਜੇ ਗੱਡੀਆਂ ਚੜ੍ਹਨ ਉਹਨਾਂ ਪਾਣੀ ਚੂੰਦਾ ਜਾਂਦਾ, ਸਾਰਾ ਗੰਦਾ ਪਾਣੀ ਚੂੰਦਾ ਜਾਂਦਾ, ਆਵਾਜ਼ ਆਉਂਦੀ ਹੈ ਤੇ ਹਰ ਤਰ੍ਹਾਂ ਦੀ ਪ੍ਰੋਬਲਮ ਆ ਸਾਨੂੰ। ਇਸ ਕਰਕੇ ਅਸੀਂ ਇੱਥੇ ਖੜ੍ਹੇ ਆ, ਇਹਨਾਂ ਨੂੰ ਖੜ੍ਹ ਕੇ ਸਮਝਾਤਾ ਭਾਈ ਗੱਡੀਆਂ ਸਿੱਧੀਆਂ ਲੈ ਜਾਓ। ਇਹਨਾਂ ਦਾ ਰਸਤਾ ਪਹਿਲੇ ਮੇਨ ਹੈ, ਉੱਧਰੋਂ ਹੀ ਚੱਲਦੀ ਸੀ। ਇਹ ਤਾਂ ਹੁਣ ਧੱਕਾ ਸਾਈ ਇੱਧਰ ਕਰਦੇ ਨੇ। ਬਾਕੀ ਅੱਜ ਸਮਝਾਤਾ ਇਹਨਾਂ ਨੂੰ, ਉਸ ਤੋਂ ਬਾਅਦ ਦੇਖੀ ਜਾਵਾਂਗੇ ਕੀ ਕਾਰਵਾਈ ਕਰਦੇ ਅੱਗੇ।
ਜਿਵੇਂ ਤੁਸੀਂ ਕਹਿ ਰਹੇ ਨੇ ਗੱਡੀਆਂ ਠੇਕੇਦਾਰਾਂ ਦੀਆਂ, ਜੇ ਕਾਰਪੋਰੇਸ਼ਨ ਦੀ ਆਪਣੀ ਗੱਡੀ ਉਹ ਸਿੱਧੀ ਜਾਂਦੀ ਆ, ਤੇ ਤੁਸੀਂ ਕਦੀ ਇਹ ਜਾ ਕੇ ਕਾਰਪੋਰੇਸ਼ਨ ਗੱਲ ਨਹੀਂ ਕੀਤੀ ਜਾਂ ਆਪਣੇ ਠੇਕੇਦਾਰਾਂ ਨੂੰ ਕੁਛ ਸਮਝਾਇਆ ਜਾਵੇ ਜਾਂ ਕੁਛ ਆਪਣੀ ਗੱਡੀਆਂ ਸਿੱਧੀਆਂ ਲੈ ਕੇ ਜਾਣ ਉਹ ਵੀ?
ਕਾਰਪੋਰੇਸ਼ਨ ਦੀ ਗੱਡੀ ਸਿੱਧੀ ਜਾਂਦੀ ਹੈ। ਦੇਖੋ ਜੀ, ਮੇਰੀ ਗੱਲ ਸੁਣੋ, ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਤੀ, ਐਮ ਐਲ ਸਾਹਿਬ ਨੂੰ ਵੀ ਕਹਿ ਦਿੱਤਾ ਸੀਗਾ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਹਟ ਜਾਣਗੇ ਦੋ ਚਾਰ ਦਿਨ ਦਾ ਰਸਤਾ, ਪਰ ਜੇ ਨਹੀਂ ਹਟਦੇ ਜੀ ਫਿਰ ਹੁਣ ਆਪਾਂ ਨੇ ਆਪਾਂ ਨੇ ਤਾਂ ਕੰਮ ਕਰਨਾ ਹੀ ਹੈ ਨਾ ਮਾਰਕੀਟ ਵਾਲਿਆਂ ਨੇ। ਆ ਇੱਥੇ ਕੋਈ ਰਾਜਨੀਤਿਕ ਬੰਦਾ ਨਹੀਂ ਹੈਗਾ, ਸਾਰੇ ਆਪਣੇ ਭਾਈ ਬੰਦੀ ਵਾਲੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਜਿਹੜਾ ਰਸਤਾ ਇਹਨਾਂ ਦਾ ਆਪਣਾ ਵਾ, ਜਿੱਥੇ ਗੱਡੀਆਂ ਕਾਰਪੋਰੇਸ਼ਨ ਜਾਂਦੀਆਂ ਉੱਥੇ ਇਹਨਾਂ ਦੀ ਗੱਡੀਆਂ ਜਾਣ, ਇਹ ਕੋਈ ਚੱਕਰ ਨਹੀਂ, ਸਾਨੂੰ ਕੋਈ ਸਮੱਸਿਆ ਨਹੀਂ ਹੈਗੀ।
ਠੀਕ।
ਅਸੀਂ ਅੱਜ ਸਾਰੇ ਨੇ ਇੱਥੇ, ਹਾਂਜੀ,
ਧਰਨਾ ਲਗਾਇਆ ਤੇ।
ਧਰਨਾ ਜੀ ਅਸੀਂ ਇੱਦਾਂ ਹੈ ਜੀ, ਇਹਨਾਂ ਜਿਹੜੀਆਂ ਡੰਪ ਵਾਲੀਆਂ ਗੱਡੀਆਂ, ਕੂੜੇ ਵਾਲੀਆਂ ਗੱਡੀਆਂ ਨੇ, ਇਹ ਸਾਰੀਆਂ ਮਾਰਕੀਟ 'ਚੋਂ ਜਾਂਦੀਆਂ ਨੇ। ਮਾਰਕੀਟ ਵਿੱਚ ਜਾਣ ਕਰਕੇ ਕੀ ਹੈ ਕਿ ਹਾਦਸੇ ਹੁੰਦੇ ਨੇ। ਉਹ ਰਾਤ ਵੀ ਇੱਕ ਬੱਚਾ ਬਚ ਗਿਆ, ਉਹ ਬੱਚੇ ਨੇ ਥੱਲੇ ਆ ਜਾਣਾ ਸੀਗਾ। ਅਤੇ ਇਹ ਨਾ ਗੱਡੀਆਂ ਇੱਕ ਤਾਂ ਸਪੀਡ ਨਾਲ ਲੈ ਜਾ ਕੇ ਜਾਂਦੇ ਆ, ਅਤੇ ਦੂਜੇ ਨੰਬਰ 'ਤੇ ਗੱਡੀਆਂ ਲਾਈਨ ਬਾਈ ਲਾਈਨ ਤੁਰੀਆਂ ਹੋਈਆਂ ਗੱਡੀਆਂ। ਇਹਨਾਂ ਨੂੰ ਕਾਫੀ ਵਾਰ ਮਨ੍ਹਾ ਕੀਤਾ ਵੀ ਇਹਨਾਂ ਗੱਡੀਆਂ ਨਾ ਲੈ ਕੇ ਜਾਓ, ਅਤੇ ਐਮ ਐਲ ਏ ਸਾਹਿਬ ਨੇ ਵੀ ਕਿਹਾ ਵੀ ਇਹਨਾਂ ਨੂੰ ਕਹਿ ਦਿਓ ਵੀ ਗੱਡੀ ਨਾ ਉਰੇ ਲੈ ਕੇ ਜਾਣ, ਇੱਧਰੋਂ ਨਾ ਲੈ ਕੇ ਜਾਣ, ਜਿੱਥੋਂ ਪਰੇਸ਼ਾਨੀ ਆਉਂਦੀ ਆ ਵੀ ਇਹਨਾਂ ਨੂੰ ਕਹਿ ਦਿਓ। ਉਹਨਾਂ ਦੇ ਕਹਿਣ ਦੇ ਬਾਵਜੂਦ ਫਿਰ ਵੀ ਨਹੀਂ ਹਟਦੇ ਇਹ, ਫਿਰ ਵੀ ਗੱਡੀਆਂ ਇੱਧਰੋਂ ਲੈ ਕੇ ਜਾਂਦੇ ਨੇ। ਲੋਕਾਂ ਨੂੰ ਇਹ ਪਰੇਸ਼ਾਨੀ ਆਉਂਦੀ ਬਹੁਤ ਜ਼ਿਆਦਾ। ਅਤੇ ਇਸ ਕਰਕੇ ਅੱਜ ਜਿਹੜੇ ਇਕੱਠੇ ਹੋਏ ਆ ਸਾਰੇ, ਅਸੀਂ ਇਸ ਕਰਕੇ ਇਕੱਠੇ ਹੋਏ ਆ ਵੀ ਤਾਂ ਕਿ ਜਿਹੜੀਆਂ ਗੱਡੀਆਂ ਇੱਧਰੋਂ ਬੰਦ ਕੀਤੀਆਂ ਜਾਣ। ਅਤੇ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਪਬਲਿਕ ਦਾ ਸਾਥ ਦਿਓ, ਕਿਉਂ ਇਹ ਜ਼ਰੂਰੀ ਆ, ਨਹੀਂ ਤਾਂ ਫਿਰ ਉਹ ਕਿਉਂ ਕਿਉਂ ਦਿੱਕਤ ਸਾਰਿਆਂ ਨੂੰ ਹੈਗੀ ਆ, ਮੈਨੂੰ ਇਕੱਲੇ ਨਹੀਂ ਦਿੱਕਤ, ਸਾਰੇ ਸਾਰੇ ਇਲਾਕੇ ਨੂੰ ਪਰੇਸ਼ਾਨੀ ਆ। ਇਹ ਗ- ਗੰਦ ਦੀ ਬਦਬੂ ਇੰਨੀ ਆਉਂਦੀ ਆ, ਫਿਰ ਜਾਮ ਇੰਨਾ ਜਾਮ ਲੈ ਜਾਂਦਾ, ਚੌਂਕ ਤੱਕ ਜਾਮ ਲੈ ਜਾਂਦਾ, ਉਹ ਪਰੇ ਨਾ ਦੂਜੇ ਚੌਂਕ 'ਚ ਜਾਮ ਲੱਗ ਜਾਂਦਾ, ਇੰਨਾ ਜਾਮ ਲੱਗਦਾ ਹੈਗਾ। ਅਤੇ ਉਸ ਕਰਕੇ ਅੱਜ ਉਹਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਸੀਗੇ ਅਤੇ ਅਸੀਂ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਸਾਡੀ ਗੱਲ 'ਤੇ ਗੌਰ ਕੀਤਾ ਜਾਵੇ।